ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਦੀ ਮੀਟਿੰਗ, ਜਿੱਥੇ ਦੂਸਰੇ ਮਸਲੇ ਰੂਟੀਨ ਦੇ ਤੇ ਹੋਰ ਸੀ, ਉਹਦੇ ਨਾਲ ਸਭ ਤੋਂ ਜਿਹੜਾ ਅੱਜ ਦਾ ਸਾਡਾ ਮੇਨ ਮੁੱਦਾ ਸੀ, ਉਹ ਸੀ ਭਾਈ ਬਲਵੰਤ ਸਿੰਘ ਜੀ ਰਾਜੋਆਣੇ ਦੀ ਚਿੱਠੀ। ਇਹ ਚਿੱਠੀ ਮੈਂ ਪ੍ਰੈਸ ਨੂੰ ਰਿਲੀਜ਼ ਨਹੀਂ ਕਰਨੀ, ਪਰ ਥੋੜ੍ਹੇ ਜਿਹੇ ਸਾਰਾਂਸ਼ ਤੁਹਾਨੂੰ ਪੜ੍ਹ ਕੇ ਉਹਨਾਂ ਦੇ ਦੱਸਣਾ ਚਾਹੁੰਦਾ ਤੇ ਤੁਹਾਡੇ ਮੀਡੀਏ ਰਾਹੀਂ ਸਮੁੱਚੀ ਕੌਮ ਨੂੰ ਮੈਂ ਅਪੀਲ ਵੀ ਇੱਕ ਕਰਨੀ ਚਾਹੁੰਦਾ ਕਿ ਇਹ ਇੱਕ ਕੌਮੀ ਮੁੱਦਾ ਤੇ ਕੌਮੀ ਸੰਘਰਸ਼ੀ ਯੋਧੇ ਦਾ, ਉਸ ਮਹਾਨ ਆਗੂ ਦਾ, ਜਿਹਨੇ ਨਿੱਜ ਲਈ ਨਹੀਂ, ਕੌਮ ਪ੍ਰਸਤੀ ਲਈ ਇੱਕ ਬੜਾ ਵੱਡਾ ਜਿਹੜਾ ਆ ਉਹ ਕਾਰਜ ਕੀਤਾ। ਤੇ ਬਾਰ-ਬਾਰ ਅਸੀਂ ਦੋ ਪਹਿਲਾਂ ਮੀਟਿੰਗਾਂ ਵੀ ਕਰ ਚੁੱਕੇ, ਤਾਂ ਮੈਂ ਤੁਹਾਡੇ ਹੋਰ ਇੱਕ ਧਿਆਨ 'ਚ ਲਿਆ ਦਿਆਂ, ਅਸੀਂ ਸ਼ਨੀਚਰਵਾਰ ਨੂੰ, ਭਾਵੇਂ ਕਾਨੂੰਨੀ ਪੱਖ ਸਾਰੇ ਬੰਦ ਹੋ ਚੁੱਕੇ ਇਸ ਕੇਸ ਦੇ ਵਿੱਚ, ਵਕੀਲ ਸਾਹਿਬਾਨ ਤੇ ਜਿਹੜੇ ਜੱਜਸ ਸਾਹਿਬਾਨ ਸਾਡੇ ਕੋਲ ਸੰਬੰਧਿਤ ਆ, ਉਹ ਰਾਇਵਾਂ ਵੀ ਭੇਜ ਦਿੰਦੇ ਆ। ਉਹਨਾਂ ਦੀ ਚੰਡੀਗੜ੍ਹ ਸਬ ਆਫਿਸ ਦੇ ਵਿੱਚ ਇੱਕ ਪਬਲਿਕ ਓਪੀਨੀਅਨ ਲਈ ਮੀਟਿੰਗ ਵੀ ਕੀਤੀ ਜਾਊਗੀ, ਤਾਂ ਕਿ ਭਾਈ ਰਾਜੋਆਣਾ ਸਾਹਿਬ ਜੀ ਦੇ ਜਜ਼ਬਾਤ ਜਿਹੜੇ ਆ ਉਹ ਸਾਰਿਆਂ ਨਾਲ ਸਾਂਝੇ ਕੀਤੇ ਜਾਣ ਤੇ ਕੌਮ ਸਮੁੱਚੀ ਆਪਣੀ ਓਪੀਨੀਅਨ ਵੀ ਦੇਵੇ। ਸੋ ਥੋੜ੍ਹਾ ਜਿਹਾ ਮੈਂ ਉਹਦਾ ਬਰੀਫ ਤੁਹਾਨੂੰ ਕਰ ਦਿਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਚਿੱਠੀ ਇਹ ਮੈਨੂੰ ਬਾਈ ਨੇਮ ਮੁਖਾਤਬ ਕੀਤੀ ਆ। ਸਭ ਤੋਂ ਪਹਿਲਾਂ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਉਸ ਅਕਾਲ ਪੁਰਖ ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਹਾਂ। ਜਿਵੇਂ ਕਿ ਆਪ ਜੀ ਨੂੰ ਇਹ ਪਤਾ ਹੀ ਹੈ ਕਿ ਪਿਛਲੇ 30 ਸਾਲਾਂ ਤੋਂ ਜੇਲ੍ਹ ਵਿੱਚ ਤੇ 18 ਸਾਲਾਂ ਤੋਂ ਫਾਂਸੀ ਚੱਕੀ ਵਿੱਚ ਬੈਠਾ ਆਪਣੇ ਹੋਣ ਵਾਲੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਹਾਂ। ਦੇਸ਼ ਦੇ ਮੌਜੂਦਾ ਹੁਕਮਰਾਨਾਂ ਵੱਲੋਂ ਜਾਣ ਬੁੱਝ ਕੇ ਇੱਕ ਸਾਜ਼ਿਸ਼ ਦੇ ਤਹਿਤ ਵੋਟ ਰਾਜਨੀਤੀ ਨੂੰ ਮੁੱਖ ਰੱਖ ਕੇ ਪਿਛਲੇ 13 ਸਾਲਾਂ ਤੋਂ ਮੇਰੀ ਫਾਂਸੀ ਦੀ ਸਜ਼ਾ ਨਾਲ ਸੰਬੰਧਿਤ ਅਪੀਲ ਤੇ ਫੈਸਲਾ ਲੈਣ ਤੋਂ ਇਨਕਾਰ ਕੀਤਾ ਜਾ ਰਿਹਾ ਹੈ। 2020 ਤੋਂ ਲੈ ਕੇ ਹੁਣ ਤੱਕ ਦੇਸ਼ ਦੇ ਸੁਪਰੀਮ ਕੋਰਟ ਵਿੱਚ ਬਾਰ-ਬਾਰ ਕੇਂਦਰ ਸਰਕਾਰ ਨੂੰ ਇਸ ਅਪੀਲ ਤੇ ਫੈਸਲਾ ਲੈਣ ਲਈ ਆਦੇਸ਼ ਜਾਰੀ ਕੀਤੇ ਗਏ, ਪਰ ਅਫਸੋਸ ਕੇਂਦਰ ਸਰਕਾਰ ਨੇ ਨਾ ਤੇ ਸੁਪਰੀਮ ਕੋਰਟ ਦੇ ਆਦੇਸ਼ਾਂ ਨੂੰ ਹੀ ਮੰਨਿਆ ਤੇ ਨਾ ਹੀ ਸੁਪਰੀਮ ਕੋਰਟ ਆਪਣੇ ਕੀਤੇ ਆਦੇਸ਼ਾਂ ਨੂੰ ਲਾਗੂ ਕਰਵਾ ਸਕੀ। ਜੇਕਰ ਦੇਸ਼ ਦੀ ਸੁਪਰੀਮ ਕੋਰਟ ਵੀ ਕੋਈ ਫੈਸਲਾ ਨਾ ਕਰਵਾ ਸਕੇ, ਕੇਂਦਰ ਅੱਗੇ ਬੇਬਸ ਹੋ ਜਾਵੇ, ਫਿਰ ਇਨਸਾਫ ਲਈ ਕਿਹੜਾ ਰਾਹ ਬਚਦਾ ਹੈ, ਮੈਨੂੰ ਨਜ਼ਰ ਨਹੀਂ ਆਉਂਦਾ। ਦੂਸਰਾ, ਉਹਨੇ ਭਾਈ ਰਾਜੋਆਣਾ ਸਾਹਿਬ ਨੇ ਇੱਕ ਆ ਜਿਹੜਾ ਪਹਿਲਗਾਮਾ ਪਿੱਛੇ ਜਿਹੜਾ ਵੱਡਾ ਐਪੀਸੋਡ ਹੋਇਆ, ਉਹ ਤੇ ਦੁੱਖ ਦੀ ਵੀ ਇਜ਼ਹਾਰ ਕੀਤਾ। ਪਿਛਲੇ ਦਿਨੀਂ ਪਹਿਲਗਾਮ ਦੇ ਵਿੱਚ ਬਹੁਤ ਦੁਖਦਾਈ ਘਟਨਾ ਵਾਪਰੀ। ਹੱਸਦੇ ਖੇਡਦੇ ਨਿਰਦੋਸ਼ ਲੋਕਾਂ ਦਾ ਧਰਮ ਪੁੱਛ ਕੇ ਲੋਕਾਂ ਨੂੰ ਇਸ ਵਿੱਚ ਕਤਲੇਆਮ ਕਰ ਦਿੱਤਾ ਗਿਆ, ਉਹ ਵੀ ਹਿੰਦੂ ਸਨ। ਇਸ ਘਟਨਾ ਬਹੁਤ ਦੁਖਦਾਈ ਹੈ, ਇਸ ਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਓਨੀ ਹੀ ਘੱਟ ਹੈ। ਹਿੰਦੂ ਵੀ ਸਾਡੇ ਹੀ ਭਰਾ ਹਨ। ਦੁੱਖ ਦੀ ਘੜੀ ਵਿੱਚ ਸਾਡੀਆਂ ਭਾਵਨਾਵਾਂ ਉਹਨਾਂ ਸਾਰੇ ਪੀੜਤ ਪਰਿਵਾਰਾਂ ਨਾਲ ਹਨ। ਨਿਰਦੋਸ਼ ਲੋਕਾਂ ਦੇ ਕਤਲੇਆਮ ਨੂੰ ਕਦੇ ਵੀ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ। ਅੱਜ ਦੇਸ਼ ਦੇ ਹੁਕਮਰਾਨਾਂ ਨੇ ਕੀਤੇ ਕਤਲੇਆਮ ਤੋਂ ਬਾਅਦ ਇਹ ਕਹਿ ਰਹੇ ਹਨ ਕਿ ਅਜਿਹਾ ਜ਼ੁਲਮ ਕਰਨ ਵਾਲੇ ਤੇ ਕਰਾਉਣ ਵਾਲੇ ਪਾਕਿਸਤਾਨ ਨੂੰ ਸਬਕ ਸਿਖਾਵਾਂਗੇ। ਪਰ ਕੀ ਇਹਨਾਂ ਹੁਕਮਰਾਨਾਂ ਨੂੰ ਇਹ ਨਹੀਂ ਪੁੱਛਿਆ ਜਾਣਾ ਚਾਹੀਦਾ ਕਿ 1984 ਦੇ ਵਿੱਚ ਜਦੋਂ ਦੇਸ਼ ਦੀ ਰਾਜਧਾਨੀ ਦੇ ਵਿੱਚ ਧਰਮ ਪੁੱਛ ਕੇ, ਪਹਿਚਾਣ ਦੇਖ ਕੇ ਹਜ਼ਾਰਾਂ ਨਿਰਦੋਸ਼ ਸਿੱਖਾਂ ਦਾ ਕਤਲੇਆਮ ਕਰ ਦਿੱਤਾ ਗਿਆ, ਧੀਆਂ ਭੈਣਾਂ ਬਜ਼ੁਰਗਾਂ ਨੂੰ ਵੀ ਬਖਸ਼ਿਆ ਨਾ ਗਿਆ, 3 ਦਿਨ ਨਿਰਦੋਸ਼ ਸਿੱਖਾਂ ਨੂੰ ਉਹਨਾਂ ਦੇ ਘਰਾਂ ਵਿੱਚੋਂ ਬਾਹਰ ਕੱਢ ਕੱਢ ਕੇ ਕਤਲੇਆਮ ਕਰਦੇ ਰਹੇ, ਉਦੋਂ ਵੀ ਦੇਸ਼ ਦੀ ਕਿਸੇ ਪੁਲਿਸ ਨੇ, ਫੌਜ ਨੇ ਉਹਨਾਂ ਨੂੰ ਰੋਕਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਹੁਣ ਸਾਨੂੰ ਦੇਸ਼ ਦੇ ਹੁਕਮਰਾਨਾਂ ਇਹ ਤਾਂ ਦੱਸ ਦਿਓ, ਫਿਰ ਹਜ਼ਾਰਾਂ ਨਿਰਦੋਸ਼ ਸਿੱਖਾਂ ਦੇ ਕਤਲੇਆਮ ਤੋਂ ਬਾਅਦ ਸਿੱਖ ਕੌਮ ਕੋਲ ਕਿਹੜਾ ਹਮਲਾ ਬਦਲਾ ਲੈਣ ਲਈ ਕਿਸ ਤੇ ਹਮਲਾ ਕਰਦੀ? ਇਹ ਉਹਨਾਂ ਦੀ ਆਪਣੀ ਇਹ ਹੈਗੀ ਆ। ਗਾਹਾਂ ਉਹ ਕਹਿੰਦੇ ਬਿਲਕਿਸ ਬਾਨੋ ਦੇ ਪਰਿਵਾਰ ਦੇ ਕਾਤਲਾਂ ਨੂੰ 14 ਸਾਲਾਂ ਬਾਅਦ ਲੰਮੀਆਂ ਪਰੋਲਾਂ ਦੇਣ ਤੋਂ ਬਾਅਦ ਇਹ ਕਹਿ ਕੇ ਰਿਹਾ ਕਰ ਦਿੱਤਾ ਜਾਂਦਾ ਹੈ ਕਿ ਸਾਡੇ ਸਨਮਾਨਯੋਗ ਸ਼ਹਿਰੀ ਹਨ। ਸਿੱਖ ਨੌਜਵਾਨਾਂ ਦੇ ਕੀਤੇ ਝੂਠੇ ਪੁਲਿਸ ਮੁਕਾਬਲਿਆਂ ਦੇ ਦੋਸ਼ੀ ਪੁਲਿਸ ਅਧਿਕਾਰੀਆਂ ਦੀਆਂ ਸਜ਼ਾਵਾਂ ਉਮਰ ਕੈਦ ਵਿੱਚੋਂ 4-4 ਸਾਲ 'ਚ ਪੂਰੀਆਂ ਹੋ ਜਾਂਦੀਆਂ ਹਨ। ਬਲਾਤਕਾਰੀਆਂ ਨੂੰ ਸਮਾਜ ਸੇਵੀ ਕਹਿ ਕੇ ਹਰ ਚੋਣਾਂ ਤੋਂ ਪਹਿਲਾਂ ਪਰੋਲਾਂ ਦਿੱਤੀਆਂ ਜਾਂਦੀਆਂ ਹਨ। ਦੇਸ਼ ਦੇ ਹੁਕਮਰਾਨ ਇਨਸਾਫ ਲਈ ਦੋਹਰੇ ਮਾਪਦੰਡ ਅਪਣਾ ਰਹੇ ਹਨ। ਜਦੋਂ ਵੀ ਧਰਮ ਪੁੱਛ ਕੇ, ਪਹਿਚਾਣ ਦੇਖ ਕੇ ਕਤਲੇਆਮ ਹੁੰਦਾ ਹੈ, ਉਦੋਂ ਇਹਨਾਂ ਰਾਜਨੀਤਿਕ ਲੋਕਾਂ ਦੇ ਹਿੱਤਾਂ ਦੀ ਪੂਰਤੀ ਹੁੰਦੀ ਹੈ। ਇਹ ਘਟਨਾਵਾਂ ਇਹਨਾਂ ਰਾਜਨੀਤਿਕ ਲੋਕਾਂ ਨੂੰ ਘਿਓ ਵਾਂਗ ਲੱਗਦੀਆਂ ਹਨ ਤੇ ਇਹ ਭੋਲੇ ਭਾਲੇ ਲੋਕਾਂ ਨੂੰ ਮੂਰਖ ਬਣਾਉਣ ਤੇ ਵੋਟਾਂ ਦਾ ਧਰੁਵੀਕਰਨ ਵਿੱਚ ਕਾਮਯਾਬ ਹੋ ਜਾਂਦੇ ਹਨ। ਮਾਰਚ 2012 ਵਿੱਚ ਮੈਨੂੰ ਤਾਂ 31 ਮਾਰਚ 2012 ਨੂੰ ਫਾਂਸੀ ਦੇਣ ਦੀ ਤਰੀਕ ਤੈਅ ਕਰ ਦਿੱਤੀ ਗਈ ਸੀ। ਉਸ ਸਮੇਂ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦੇ ਆਦੇਸ਼ ਤੇ ਸਮੁੱਚੇ ਖਾਲਸਾ ਪੰਥ ਦੀਆਂ ਭਾਵਨਾਵਾਂ ਦੇ ਅਨੁਕੂਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੇਰੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਤਬਦੀਲ ਕਰਾਉਣ ਲਈ ਦੇਸ਼ ਦੇ ਰਾਸ਼ਟਰਪਤੀ ਕੋਲ ਅਪੀਲ ਪਾਈ ਗਈ।
ਜਿਸ ਨੂੰ ਰਾਸ਼ਟਰਪਤੀ ਜੀ ਨੇ ਸਵੀਕਾਰ ਕਰਕੇ ਕੇਂਦਰੀ ਗ੍ਰਹਿ ਮੰਤਰਾਲੇ ਕੋਲ ਭੇਜ ਦਿੱਤਾ ਅਤੇ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਉਸ ਅਪੀਲ ਤੇ ਕਾਰਵਾਈ ਕਰਦੇ ਹੋਏ ਮੇਰੀ ਫਾਂਸੀ ਦੀ ਸਜ਼ਾ ਤੇ ਰੋਕ ਲਗਾ ਦਿੱਤੀ। ਉਸ ਸਮੇਂ ਤੋਂ ਲੈ ਕੇ ਹੁਣ ਤੱਕ ਇਹ ਅਪੀਲ ਕੇਂਦਰੀ ਗ੍ਰਹਿ ਮੰਤਰਾਲੇ ਕੋਲ ਹੀ ਵਿਚਾਰ ਅਧੀਨ ਪਈ ਹੈ। ਇਸ ਅਪੀਲ ਤੇ ਫੈਸਲਾ ਕਰਾਉਣ ਲਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 5 ਮੈਂਬਰੀ ਕਮੇਟੀ ਬਣਾਈ ਗਈ, ਜਿਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨਾਂ ਨੂੰ ਕਮੇਟੀ ਵਿੱਚ ਰੱਖਿਆ ਗਿਆ, ਪਰ ਦੇਸ਼ ਦੇ ਹੰਕਾਰੀ ਹੁਕਮਰਾਨਾਂ ਵੱਲੋਂ ਉਸ ਕਮੇਟੀ ਨੂੰ ਮਿਲਣ ਲਈ ਸਮਾਂ ਹੀ ਨਹੀਂ ਦਿੱਤਾ ਗਿਆ। ਇਹ ਸਾਡੀਆਂ ਸੰਸਥਾਵਾਂ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਅਪਮਾਨ ਹੈ। ਇਹਨਾਂ ਸਾਜ਼ਿਸ਼ੀ ਹੁਕਮਰਾਨਾਂ ਨੇ ਸਾਡੀਆਂ ਸਰਮੌਰ ਧਾਰਮਿਕ ਸ਼ਖਸੀਅਤਾਂ ਨੂੰ Z+ ਸੁਰੱਖਿਆ ਅਤੇ ਵਿਦੇਸ਼ੀ ਦੌਰਿਆਂ ਦੇ ਲਾਲਚ ਦੇ ਕੇ ਆਪਣੇ ਵੱਲ ਕਰਕੇ ਕੌਮ ਦਾ ਵੱਡਾ ਨੁਕਸਾਨ ਕਰਨ ਦਾ ਯਤਨ ਕੀਤਾ। ਮੇਰੀ ਆਪ ਜੀ ਨੂੰ ਇਹ ਬੇਨਤੀ ਹੈ ਕਿ ਪਿਛਲੇ 13 ਸਾਲਾਂ ਦੇ ਇਹਨਾਂ ਦੇ ਵਿਹਾਰ ਨੂੰ ਦੇਖਦੇ ਹੋਏ, ਇਹਨਾਂ ਦੀਆਂ ਸਾਜ਼ਿਸ਼ਾਂ ਨੂੰ ਸਮਝਦੇ ਹੋਏ ਮੈਂ ਇਸ ਨਤੀਜੇ ਤੇ ਪਹੁੰਚਿਆ ਹਾਂ ਕਿ ਮੈਂ ਹੁਣ ਇਹਨਾਂ ਅੱਗੇ ਕੋਈ ਵੀ ਅਪੀਲ ਬੇਨਤੀ ਨਹੀਂ ਕਰਾਂਗਾ, ਅਪੀਲ ਬੇਨਤੀ ਨਹੀਂ ਕਰਨੀ ਚਾਹੁੰਦਾ। ਮੇਰੀ ਜ਼ਿੰਦਗੀ ਮੇਰੀਆਂ ਸੰਸਥਾਵਾਂ ਦੇ ਮਾਨ ਸਨਮਾਨ ਤੋਂ ਕੀਮਤੀ ਨਹੀਂ ਹੈ। ਇਹ ਉਚੇਚੇ ਤੌਰ ਤੇ ਉਹਨੇ ਇੱਕ ਲਿਖਿਆ। ਇਸ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਈ ਗਈ ਅਪੀਲ ਨੂੰ ਤੁਰੰਤ ਵਾਪਸ ਲਿਆ ਜਾਵੇ ਤਾਂ ਕਿ ਇਹਨਾਂ ਸਾਜ਼ਿਸ਼ੀ ਹੁਕਮਰਾਨਾਂ ਦੇ ਅਸਲ ਸਾਜ਼ਿਸ਼ੀ ਅਤੇ ਨਫ਼ਰਤੀ ਚਿਹਰੇ ਨੂੰ ਬੇਨਕਾਬ ਕੀਤਾ ਜਾ ਸਕੇ। ਇਹ ਫੈਸਲਾ ਤੁਰੰਤ ਹੀ ਲਿਆ ਜਾਵੇ। ਮੌਤ ਤਾਂ ਜੀਵਨ ਦਾ ਸੱਚ ਹੈ, ਇਸ ਤੋਂ ਕੀ ਡਰਨਾ। ਵੈਸੇ ਵੀ ਹੁਣ ਜ਼ਿੰਦਗੀ ਤੇ ਮੌਤ ਵਿਚਲਾ ਫਰਕਾ ਮਿਟ ਗਿਆ ਹੈ। ਖਾਲਸਾ ਪੰਥ ਦੀ ਚੜ੍ਹਦੀ ਕਲਾ ਦੇਖਣ ਵਾਲਾ ਭਾਈ ਬਲਵੰਤ ਸਿੰਘ ਰਾਜੋਆਣਾ, ਕੇਂਦਰੀ ਜੇਲ੍ਹ ਪਟਿਆਲਾ। ਸੋ ਉਹਨਾਂ ਨੇ ਆਪਣਾ ਬਿਲਕੁਲ ਕਲੀਅਰ ਉਦਣ ਸਾਨੂੰ ਮੁਲਾਕਾਤ 'ਚ ਵੀ ਕਹਿ ਦਿੱਤਾ ਸੀ ਤੇ ਅਸੀਂ ਚਾਹੁੰਦੇ ਭਈ ਜਿਹੜੀ ਸਿੱਖ ਕੌਮ ਸਮੁੱਚੇ ਤੌਰ ਤੇ ਇਹ ਏਡੀ ਕੀਮਤੀ ਜਾਨ ਆ ਜਿਹੜੀ ਅੱਜ ਮਨ ਬਣਾ ਕੇ ਬੈਠੀ ਆ ਭਈ ਇੱਕ ਪਾਸੇ ਇੱਕ ਪਾਸੜ ਜਿਹੜਾ ਫੈਸਲਾ ਕੀਤੇ, ਪਰ ਸਰਕਾਰ ਦਾ ਨਕਾਰਾਤਮਕ ਜਿਹੜਾ ਰਵੱਈਆ ਉਹ ਇਹੋ ਜਿਹੀਆਂ ਗੱਲਾਂ ਕਰਨ ਲਈ ਸਾਨੂੰ ਮਜਬੂਰ ਕਰ ਰਿਹਾ। ਸੋ ਨਿਮਰਤਾ ਸਹਿਤ ਸਾਰੇ ਸਿੱਖ ਭਾਈਚਾਰੇ ਨੂੰ ਬੇਨਤੀ ਕਰਦਾ, ਆਪਣੀਆਂ ਵੱਧ ਤੋਂ ਵੱਧ ਰਾਇਵਾਂ ਭੇਜਿਓ। ਅੱਗੇ 26 ਲੱਖ ਤੁਸੀਂ ਆਪਣੇ ਉਦੋਂ ਸਿਗਨੇਚਰ ਵੀ ਕੀਤੇ, ਪਰ ਸਰਕਾਰ ਦੇ ਕੰਨ ਬੋਲੇ। ਕਦੇ ਆਪਾਂ ਚੰਡੀਗੜ੍ਹ ਤੇ ਕਦੇ ਰਾਸ਼ਟਰਪਤੀ ਕੋਲ, ਕਿਸੇ ਨੇ ਸਾਨੂੰ ਸਮਾਂ ਨਹੀਂ ਦਿੱਤਾ। ਇਹ ਮੈਂ ਸਮਝਦਾ ਸਾਨੂੰ ਸਮਾਂ, ਕਿਉਂਕਿ ਇਹ ਇਲੈਕਟਿਡ ਕਨਸਟੀਟਿਊਸ਼ਨਲ ਬਾਡੀ ਆ ਤੇ ਜਲਾਲਤ ਦੀ ਵੀ ਕੋਈ ਹੱਦ ਹੁੰਦੀ ਆ। ਇਹ ਜਲਾਲਤ ਦੀ ਹੱਦ ਕੀ ਆ ਕਿ ਇਨਸਾਫ ਮੰਗਣਾ ਵੀ ਇਸ ਧਰਤੀ ਦੇ ਉੱਤੇ ਅੱਜ ਔਖਾ ਹੋ ਗਿਆ। ਲੋਕ ਕਹਿੰਦੇ ਜੀ ਇਨਸਾਫ, ਤੇ ਉਹ ਭਾਈ ਰਾਜੋਆਣਾ ਸਾਹਿਬ ਕਹਿੰਦੇ ਮੇਰੇ ਨਾਲ ਇਨਸਾਫ ਕੀਤਾ ਜਾਵੇ। ਸੋ ਦੂਸਰਾ, ਕਿਉਂਕਿ ਕੁਝ ਸ਼ਖਸੀਅਤਾਂ ਸਾਡੇ ਕੋਲੋਂ ਪਿਛਲੇ ਸਮੇਂ ਦੌਰਾਨ ਉਹ ਰੁਖਸਤ ਹੋ ਗਈਆਂ, ਜਿਨ੍ਹਾਂ ਦੇ ਵਿੱਚ ਜੰਮੂ ਦੇ ਵਿੱਚ ਜਿੱਥੇ ਬੰਬ ਚੱਲੇ ਆ, 4 ਸਿੱਖ ਭਾਈਚਾਰੇ ਨਾਲ ਸੰਬੰਧਿਤ ਉਹ ਸਾਡੇ ਵੀਰ ਉੱਥੇ ਸ਼ਹੀਦ ਹੋ ਗਏ, ਉਹਨਾਂ ਨੂੰ 5-5 ਲੱਖ ਰੁਪਈਆ ਪਰਿਵਾਰ ਨੂੰ ਮਾਲੀ ਸਹਾਇਤਾ ਜਿਹੜੀ ਦਿੱਤੀ ਜਾਊਗੀ। ਤੇ ਬੱਚੇ ਜਿਹੜੇ ਆ ਉਹਨਾਂ ਨੂੰ ਉਦਣ ਸਾਡਾ ਸਕੱਤਰ ਗਿਆ ਵੀ ਸੀ, ਉਹਨਾਂ ਨੂੰ ਕਿਹਾ ਸੀ ਅਸੀਂ ਵੀ ਤੁਹਾਡਾ ਇਲਾਜ ਵੀ ਅਸੀਂ ਆਪਣੇ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ 'ਚ ਕਰਾ ਦਿੰਦੇ ਹਾਂ, ਪਰ ਉਹ ਕਹਿੰਦੇ ਕੋਈ ਨਹੀਂ, ਸਾਡਾ ਇੱਥੇ ਠੀਕ ਹੋ ਰਿਹਾ, ਇਸ ਕਰਕੇ ਉਹਨਾਂ ਨੂੰ ਤੁਰੰਤ ਹੀ ਸਹਾਇਤਾ ਦਿੱਤੀ ਜਾਊਗੀ। ਦੂਸਰਾ, ਗਿਆਨੀ ਮੋਹਨ ਸਿੰਘ ਜੀ, ਜਿਹੜੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਲੰਬਾ ਅਰਸਾ ਮੁੱਖ ਗ੍ਰੰਥੀ ਵੀ ਰਹੇ ਆ, ਉਹ ਪਿਛਲੇ ਦਿਨੀ ਸਾਨੂੰ ਵਿਛੋੜਾ ਦੇ ਗਏ, ਜਿਨ੍ਹਾਂ ਦੀ ਅੰਤਮ ਅਰਦਾਸ 18 ਤਰੀਕ ਨੂੰ ਕੈਨੇਡਾ ਹੋਣੀ ਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਕਿ ਉਹਨਾਂ ਦੇ ਭੋਗ ਤੋਂ ਬਾਅਦ ਉਹਨਾਂ ਦੀ ਪਵਿੱਤਰ ਯਾਦ ਵਿੱਚ ਇੱਕ ਭੋਗ ਅਸੀਂ ਡਿਸਾਈਡ ਕਰ ਲਾਂਗੇ 18 ਤੋਂ ਬਾਅਦ। ਉਹ ਮਹਾਨ ਬੁੰਗਾ ਬਾਬਾ ਗੁਰਬਖਸ਼ ਸਿੰਘ ਜੀ ਦੇ ਬੁੰਗੇ ਦੇ ਵਿੱਚ ਉਹਨਾਂ ਦੀ ਯਾਦ ਵਿੱਚ ਉਹ ਭੋਗ ਪਾਇਆ ਜਾਊਗਾ। ਤੇ ਉਹਨਾਂ ਦੇ ਪਰਿਵਾਰ ਦੀ ਵੀ ਅੱਜ ਮੇਰੇ ਨਾਲ ਜਿਹੜਾ ਗੱਭੇ, ਕਿਉਂਕਿ ਮੈਂ ਉਸ ਵੇਲੇ ਨਹੀਂ ਟੈਲੀਫੋਨ ਤੇ ਆ ਚੁੱਕਾ, ਉਹਨਾਂ ਦੀ ਵੀ ਮਨਸ਼ਾ ਸੀਗੀ ਭਈ ਅਸੀਂ ਜਦੋਂ ਆਵਾਂਗੇ ਉਦੋਂ ਭੋਗ ਪਾਇਆ ਜਾਵੇ, ਪਰ ਚਲੋ ਉਹ ਜਦੋਂ ਆਉਣਗੇ ਫਿਰ ਉਹ ਆਪ ਪਰਿਵਾਰ ਪਵਾ ਲਊਗਾ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਕਿਉਂਕਿ ਉਹਨਾਂ ਦੀ ਮਹਾਨ ਸੇਵਾ ਆ। ਦੂਸਰਾ ਮੈਂ ਦੱਸ ਦਿਆਂ, ਜਿੱਥੇ ਰੈਣ ਬਸੇਰਾ ਸੀ ਉਹਨਾਂ ਦਾ, ਉਹ ਘਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇਸ ਪਵਿੱਤਰ ਦਰ ਨੂੰ ਆਪਣੇ ਨਾਂ ਸ਼੍ਰੋਮਣੀ ਕਮੇਟੀ ਦੇ ਨਾਂ ਕਰਵਾ ਗਏ ਆ। ਸੋ ਉਹਨਾਂ ਦਾ ਜਾਣਾ, ਕਿਉਂਕਿ ਉਮਰ ਭਾਵੇਂ 84 ਸਾਲ ਹੀ ਸੀ, ਪਰ ਜਾਣਾ ਜਿਹੜਾ ਆ ਉਹ ਬਹੁਤ ਦੁਖਦਾਈ ਆ। ਦੂਜਾ, ਪਿਛਲੇ ਦਿਨੀ ਸਰਦਾਰ ਮਨਮੋਹਨ ਸਿੰਘ ਜੀ, ਡਾਕਟਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਸਾਹਿਬ, ਉਹ ਸਾਨੂੰ ਵਿਛੋੜਾ ਦੇ ਗਏ। ਗਿਆਨੀ ਮੋਹਨ ਸਿੰਘ ਉਹਨਾਂ ਦੀ ਤਸਵੀਰ, ਉਹਨਾਂ ਦੇ ਨਾਲ ਡਾਕਟਰ ਮਨਮੋਹਨ ਸਿੰਘ ਉਹਨਾਂ ਦੀ ਤਸਵੀਰ ਤੇ ਬਾਬਾ ਦਵਿੰਦਰ ਸਿੰਘ ਜੀ ਰਕਬੇ ਵਾਲੇ, ਦਵਿੰਦਰ ਸਿੰਘ ਜੀ ਨਾ ਬਾਬਾ, ਸੌਰੀ, ਬਾਬਾ ਇੰਦਰਜੀਤ ਸਿੰਘ ਜੀ ਰਕਬੇ ਵਾਲੇ, ਬਹੁਤ ਬੰਦਗੀ ਵਾਲੀ ਰੂਹ ਸੀ, ਸਾਡੇ ਤੋਂ ਵਿਛੜ ਗਈ, ਉਹਨਾਂ ਦੀ ਤਸਵੀਰ ਤੇ ਸਰਦਾਰ ਰਣਧੀਰ ਸਿੰਘ ਜੀ ਚੀਮਾ, ਜਿਹੜੇ ਉੱਘੇ ਅਕਾਲੀ ਤੇ ਸ਼੍ਰੋਮਣੀ ਕਮੇਟੀ ਦੇ ਲੰਬਾ ਅਰਸਾ ਸਾਡੇ ਮੈਂਬਰ ਵੀ ਰਹੇ, ਉਹਨਾਂ ਦੀ ਤਸਵੀਰ ਤੇ ਉਹਨਾਂ ਦੀ ਯਾਦ ਦੇ ਵਿੱਚ ਗਿਣਾ ਸਾਡੇ ਕੋਲ 4-5 ਇੰਸਟੀਟਿਊਸ਼ਨ ਆ ਫਤਿਹਗੜ੍ਹ, ਉਹ ਕੋਈ ਦੇਖਾਂਗੇ ਕੋਈ ਆਡੀਟੋਰੀਅਮ ਜਾਂ ਹੋਰ ਉਹਨਾਂ ਦੇ ਨਾਂ ਤੇ ਉਹਦਾ ਜ਼ਰੂਰ ਨਾਂ ਰੱਖਿਆ ਜਾਊਗਾ।
ਇੰਦਰਜੀਤ।
ਸੋ ਇੱਕ ਅੱਜ ਜਿੱਥੋਂ ਆਪਾਂ ਹੁਣ ਆਉਂਦੇ ਆ ਗੁਰੂ ਰਾਮਦਾਸ ਪਾਤਸ਼ਾਹ ਜੀ ਲੰਗਰ ਤੋਂ, ਇਹ ਕਈ ਵਾਰੀ ਇੱਦਾਂ ਮਹਿਸੂਸ ਹੁੰਦਾ ਵੀ ਸ਼ਾਇਦ ਇਹ ਪਾਸਾ ਵੱਖਰਾ ਆ। ਇਹ ਅਸੀਂ ਜਿਹੜੀ ਸਾਰੀ ਸਟਰੀਟ ਆ ਇਹਦਾ ਸੁੰਦਰੀਕਰਨ ਦਾ 2, 3, 4 ਸਾਲ ਪਹਿਲਾਂ ਯਤਨ ਕੀਤਾ ਸੀ ਕਿ ਇਹਨੂੰ ਕਰ ਲਈਏ ਆਪਾਂ, ਤੇ ਉਹ ਕਾਰ ਸੇਵਾ ਵੀ ਬਾਬੇ ਭੂਰੀ ਵਾਲਿਆਂ ਨੂੰ ਦੇ ਦਿੱਤੀ ਸੀ। ਤੇ ਹੁਣ ਅਸੀਂ ਫੈਸਲਾ ਕੀਤਾ ਵੀ ਆਉਂਦੇ ਦਿਨਾਂ ਦੇ ਵਿੱਚ, ਕਿਉਂਕਿ ਇਹ ਜਿਹੜੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਤੇ ਇੱਧਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆ, ਉਹ ਲੋਕ ਕਿਉਂਕਿ ਜਿਹੜੇ ਆਪਾਂ ਘੰਟਾ ਘਰ ਵਾਲੇ ਪਾਸਿਓਂ ਆਉਂਦੇ ਆ ਤੇ ਸਾਰਾ ਉਧਰ ਪਲਾਜ਼ਾ ਖੂਬਸੂਰਤ ਆ, ਇਹਦਾ ਸੁੰਦਰੀਕਰਨ ਵੀ ਜਿਹੜਾ ਆ ਉਹ ਤੁਰੰਤ ਕੀਤਾ ਜਾਊਗਾ। ਸੋ ਸਾਡਾ ਵੀ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਬਾਬਾ ਬਿਸ਼ਨ ਸਿੰਘ ਜੀ ਮੁਖੀ ਤਰਨਾ ਦਲ, ਉਹਨਾਂ ਦੀ ਤਸਵੀਰ ਦਾ ਵੀ ਜਿਹੜਾ ਅੱਜ ਇਹ ਫੈਸਲਾ ਕੀਤਾ ਗਿਆ ਲਾਉਣ ਦਾ। ਸੋ ਤੁਹਾਡਾ ਪ੍ਰੈਸ ਦਾ ਵੀ ਤੇ ਭਾਈ ਰਾਜੋਆਣਾ ਸਾਹਿਬ ਪ੍ਰਤੀ ਸਾਰੀ ਐਗਜ਼ੈਕਟਿਵ ਦੇ ਵਿੱਚ ਅੱਜ ਖੁੱਲ੍ਹ ਕੇ ਵਿਚਾਰਾਂ ਹੋਈਆਂ ਤੇ ਅਸੀਂ ਇਹ ਚਾਹੁੰਦੇ ਹਾਂ ਵੀ ਇਹ ਵੱਡੇ ਪੱਧਰ ਤੇ ਆਪਣੀਆਂ ਸਾਰੀਆਂ ਰਾਇਵਾਂ ਦੇ ਕੇ ਇਹ ਫੈਸਲਾ ਜਿਹੜਾ ਆ ਕਿਵੇਂ ਦਾ ਹੋਣਾ ਚਾਹੀਦਾ, ਭਾਈ ਰਾਜੋਆਣਾ ਸਾਹਿਬ ਦੀਆਂ ਜਿਹੜੀਆਂ ਭਾਵਨਾਵਾਂ ਆ ਉਹਨਾਂ ਦੇ ਅਨੁਕੂਲ ਵੀ ਹੋਵੇ ਤੇ ਕੌਮ ਦੇ ਵੀ ਅਨੁਕੂਲ ਹੋਵੇ, ਸਾਡੀਆਂ ਪਰੰਪਰਾਵਾਂ ਦੇ ਅਨੁਕੂਲ ਵੀ ਹੋਵੇ। ਸੋ ਮੈਂ ਫਿਰ ਦੁਬਾਰਾ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਪੰਜਾਬ ਸਰਕਾਰ ਪੰਜਾਬ ਦੇ ਵਿੱਚ ਨਸ਼ਿਆਂ ਵਿਰੁੱਧ ਜੰਗ ਲੜ ਰਹੀ ਆ ਤੇ 17 ਮੌਤਾਂ ਜਿਹੜੀਆਂ ਨੇ ਉਹ ਮਜੀਠੇ ਹਲਕੇ ਦੇ ਵਿੱਚ ਦੇਸੀ ਜਾਅਲੀ ਜੀ ਸ਼ਰਾਬ ਦੇ ਨਾਲ ਹੋ ਗਈਆਂ ਨੇ, ਬਾਕੀ ਅਜੇ ਜ਼ਿੰਦਗੀ ਮੌਤ ਦੀ ਲੜਾਈ ਜੂਝਦੇ ਪਏ ਨੇ।
ਦੇਖੋ, ਮੇਰਾ ਖਿਆਲ ਇਹ ਦੂਜਾ ਜਾਂ ਤੀਜਾ ਕਾਂਡ ਹੋ ਗਿਆ ਸ਼ਰਾਬ ਦਾ। ਜਿਨ੍ਹਾਂ ਨੇ ਕਿਹਾ ਸੀ ਵੀ ਅਸੀਂ ਇੱਕ ਹਫ਼ਤੇ ਦੇ ਵਿੱਚ ਹੀ ਸਾਰਾ ਕੁਝ ਬੰਦ ਕਰ ਦਿਆਂਗੇ, ਤੇ ਮੇਰਾ ਖਿਆਲ ਅੱਗੇ ਤਾਂ ਆਪਾਂ ਸੁਣਦੇ ਸੀ ਬਈ ਆਹ ਪਾਊਡਰ ਪੂਡਰ ਖਾ ਲੈਂਦੇ ਆ ਜਾਂ ਆਤਮ ਹੱਤਿਆ ਹੋ ਜਾਂਦੀ ਸੀ, ਇਹ ਤਾਂ ਹੁਣ ਪਾਊਡਰ ਤੋਂ ਵੀ ਉੱਤੋਂ ਹੀ ਹੋ ਗਿਆ ਭਈ ਇਹ ਸ਼ਰਾਬ ਦੇ ਨਾਲ ਹੀ ਲੋਕ ਮਰ ਰਹੇ। ਸੋ ਮੈਂ ਸਮਝਦਾ ਪੰਜਾਬ ਸਰਕਾਰ ਦੀ ਬੜੀ ਵੱਡੀ ਫੇਲਿਅਰ ਆ। ਇਹ ਨਸ਼ਾ ਕਹਿੰਦੇ ਸੀ ਘਟਾਉਣਾ 31 ਮਈ ਤੱਕ, ਤਾਂ ਮੇਰਾ ਖਿਆਲ 31 ਮਈ ਤੱਕ ਤਾਂ ਉਹ ਹੀ ਪਰ ਲਵਾਈਓ ਆ। ਫਿਰ ਜਿਹੜੇ 17 17 ਬੰਦੇ ਤਾਂ ਹਲੇ ਬਾਕੀ ਜਿਹੜੇ ਬੈਠੇ ਜੂਝ ਰਹੇ ਲੜਾਈ ਦੇ ਨਾਲ, ਉਹਨਾਂ ਦਾ ਕੀ ਹਾਲ ਹੋਊਗਾ?
ਪ੍ਰਧਾਨ ਜੀ, ਜਿਵੇਂ ਦੋਵਾਂ ਮੁਲਕਾਂ ਦੇ ਹਾਲਾਤ ਖਰਾਬ ਸੀਗੇ ਔਰ ਪੰਜਾਬ ਦੇ ਵਿੱਚ ਬਹੁਤ ਜੰਗ ਵਰਗਾ ਮਾਹੌਲ ਰਿਹਾ ਜੀ, ਦੋਵਾਂ ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਦੇਖੋ ਨਿਮਰਤਾ ਸਹਿਤ ਦੋਹਾਂ ਸਰਕਾਰਾਂ ਨੂੰ, ਆਪਣੀ ਨੂੰ ਵੀ ਉਹਨਾਂ ਨੂੰ ਵੀ, ਕਿ ਪੰਜਾਬ ਬਾਰਡਰ ਸਟੇਟ ਆ, ਚਾਹੇ 71 ਦੀ ਲੜਾਈ ਸੀ ਚਾਹੇ 65 ਦੀ ਲੜਾਈ ਸੀ, ਬੜੇ ਵੱਡੇ ਮੰਡਲ ਜਿਹੜੇ ਬੱਦਲ ਭਟਕਾਏ ਨਾ ਪੰਜਾਬ ਦੀ ਧਰਤੀ ਦੇ ਉੱਤੇ, ਤੇ ਇਹ ਪੰਜਾਬ ਦੀ ਧਰਤੀ ਗੁਰਾਂ ਦੀ ਧਰਤੀ ਆ, ਇਹ ਸਾਰਾ ਕੁਝ ਜਰ ਵੀ ਲੈਂਦੀ ਆ। ਤੇ ਮੈਂ ਸਮਝਦਾ ਵੀ ਦੋਹਾਂ ਮੁਲਕਾਂ ਨੂੰ ਇਹ ਤੁਰੰਤ ਬੰਦ ਕਰਨਾ ਚਾਹੀਦਾ ਤੇ ਹੁਣ ਸ਼ਾਇਦ ਬੰਦ ਵੀ ਹੋ ਗਿਆ ਇਹ। ਪਰ ਪੰਜਾਬ ਦੇ ਲੋਕਾਂ ਨੂੰ ਕਿਉਂਕਿ ਬਾਰਡਰ ਸਟੇਟ ਆ, ਤੇ ਮੈਂ ਕਹਿੰਦਾ ਹੁਣ ਜੇ ਆਪਣਾ ਘਰ 10 ਦਿਨ ਲਈ ਛੱਡਣਾ ਪਵੇ ਬੰਦੇ ਨੂੰ ਪਤਾ ਲੱਗਦਾ ਕੀ ਬੀਤਦੀ ਆ। ਤੇ ਜਿਨ੍ਹਾਂ ਨੂੰ ਫਿਰ ਘਰ ਛੱਡਣੇ ਪੈਂਦੇ ਆ ਬਾਰਡਰ ਤੋਂ, ਫਸਲਾਂ ਪੱਕੀਆਂ ਪਕਾਈਆਂ ਰਹਿ ਗਈਆਂ, ਉਹ ਕਈਆਂ ਦੀਆਂ ਵਿਚਾਰਿਆਂ ਦੀਆਂ ਗਾਹ ਵੀ ਨਹੀਂ ਹੋਈਆਂ ਕਣਕਾਂ। ਸੋ ਦੋਹਾਂ ਸਰਕਾਰਾਂ ਨੂੰ ਤੇ ਖਾਸ ਕਰਕੇ ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਰੰਤ ਜਿਹੜਾ ਇਹੋ ਜਿਹਾ ਰਵੱਈਆ, ਕਿਉਂਕਿ ਇਹਦੀ ਗਾਜ ਪੰਜਾਬ ਤੇ ਜ਼ਿਆਦਾ ਡਿੱਗਦੀ ਆ, ਇਹ ਨਹੀਂ ਹੋਣੀ ਚਾਹੀਦੀ।
ਪ੍ਰਧਾਨ ਜੀ, ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਸਮੇਤ ਕੁਝ ਸ਼ਖਸੀਅਤਾਂ ਨੇ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਤੇ ਕਿੰਤੂ ਪਰੰਤੂ ਕੀਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬੇਨਤੀ ਇਹ ਆ, ਮੈਂ ਹਰ ਇੱਕ ਬੰਦੇ ਦਾ ਕ੍ਰਿਟਿਕ ਦੇ ਤੌਰ ਤੇ, ਕ੍ਰਿਟਿਸਿਜ਼ਮ ਨਹੀਂ, ਕ੍ਰਿਟਿਕ ਦੇ ਤੌਰ ਤੇ ਜੀ ਆਇਆਂ ਕਹਿਣਾ। ਜਿਹੜੀਆਂ ਗੱਲਾਂ ਪੇਪਰਾਂ 'ਚ ਲਾ ਰਹੇ ਇੱਥੇ ਮੇਰੇ ਕੋਲ ਆ ਜਾਣ, ਮੈਂ ਬੈਠ ਕੇ ਸਾਰਿਆਂ ਦੇ ਕੁਛ ਮੈਂ ਧਿਆਨ 'ਚ ਲਿਆਂਦੀਆਂ ਵੀ ਆ। ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆ ਪਿਛਲੇ ਸਮੇਂ ਦੌਰਾਨ ਕੋਵਿਡ ਤੋਂ ਬਾਅਦ ਬੜੀ ਵੱਡੀ ਲੰਬੀ ਮੰਜ਼ਿਲ ਤੈਅ ਕੀਤੀ ਆ। ਸਾਰੇ ਐਜੂਕੇਸ਼ਨ ਅਦਾਰੇ, ਵੱਡੇ ਵੱਡੀਆਂ ਸੰਸਥਾਵਾਂ ਪੰਜਾਬ ਦੀਆਂ ਵੀ ਫੇਲ ਹੋਈਆਂ ਤੇ ਸਾਡੀਆਂ ਵੀ ਵੱਡੀ ਕਰਜ਼ਾਈ ਸੀ, ਪਰ ਮੈਂ ਅੱਜ ਫਖਰ ਮਹਿਸੂਸ ਕਰਦਾ ਕਿ ਅੱਜ ਸਾਰਾ ਕੁਝ ਬਰੋਬਰ ਹੋ ਗਿਆ। ਅੱਜ ਨਿਸ਼ਚੇ ਅਕੈਡਮੀ ਜਿਹੜੀ ਚੰਡੀਗੜ੍ਹ ਚੱਲ ਰਹੀ ਆ ਬੜੀ, ਕਿਉਂਕਿ ਉਹਦੇ ਵਿੱਚ ਅਸੀਂ ਆਪਣੇ ਡਾਕਟਰ ਕਾਹਨ ਸਿੰਘ ਪੰਨੂ, ਡਾਕਟਰ ਕੇਹਰ ਸਿੰਘ, ਉਹਨੂੰ ਮੰਨ ਲਓ ਸਾਰਾ ਰਿਕਰੂਟਮੈਂਟ ਕਰਦੇ ਆ, ਉਹਦੇ 'ਚ ਸ਼੍ਰੋਮਣੀ ਕਮੇਟੀ ਦੀ 0% ਆ। ਪਰ ਜਿਹੜੇ ਆਪਾਂ ਸ਼ੁਰੂ ਕਰਦੇ ਉਹਨੂੰ ਸਮਾਂ ਲੱਗਦਾ, ਉਹਨੂੰ ਪ੍ਰਫੁੱਲਤ ਹੋਣ ਲਈ ਸਮਾਂ ਲੱਗਦਾ। ਅੱਜ ਬਾਖੂਬੀ ਵਧੀਆ ਚੱਲ ਰਹੀ ਆ। ਆਹ ਪਿਛਲੀ ਜਿਹੜੀ ਅਕੈਡਮੀ ਸਾਡੀ ਆਪਣੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਇੰਸਟੀਚਿਊਟ ਚੱਲ ਰਹੀ, ਬਹੁਤ ਜੁਡੀਸ਼ਰੀ ਤੌਰ ਤੇ ਤੁਸੀਂ ਪੱਤਰਕਾਰ ਜਾ ਆਇਓ ਤੇ ਬੱਚਿਆਂ ਨੂੰ ਪੁੱਛ ਲਿਓ ਵੀ ਇੱਥੇ ਐਜੂਕੇਸ਼ਨ ਕਿਵੇਂ ਦੀ ਆ। ਜੇ ਕਹਿਣ ਵੀ ਮੋਸਟ ਐਕਸਲੈਂਟ ਆ ਤੇ ਫਿਰ ਤੁਸੀਂ ਮੈਨੂੰ ਆ ਕੇ ਉਲਾਂਭਾ ਦੇ ਸਕਦੇ ਹੋ। ਦੂਸਰੀ ਗੱਲ, ਕਈ ਸੱਤਵਾਂ ਪੇ ਕਮਿਸ਼ਨ ਜਿਹੜਾ ਆ ਉਹ ਲਾਗੂ ਹੋ ਗਿਆ, ਕਿਉਂਕਿ ਅਸੀਂ ਇਕੱਲੇ ਨਹੀਂ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਗ੍ਰਾਂਟ ਇਨ ਏਡ ਦੀਆਂ ਪੋਸਟਾਂ, ਕਿਉਂਕਿ ਸਰਕਾਰ ਤੋਂ ਪੈਸੇ ਆਉਣੇ ਹੁੰਦੇ, ਸਾਨੂੰ ਆਪ ਵੀ ਪਾਉਣੇ ਪੈਂਦੇ ਆ। ਜਿਹੜੇ ਵੱਡੇ ਫੈਸਲੇ ਲੈਣੇ ਉਹਨਾਂ ਦਾ ਮੁਲਾਂਕਣ ਕਰਨਾ ਪੈਂਦਾ, ਕਿਉਂਕਿ ਸਰਕਾਰ ਦੇ, ਮੈਂ ਲਾਉਣਾ ਵੀ ਸਰਕਾਰ ਦੀ ਹਰੇਕ ਪਾਲਿਸੀ ਫੇਲ, ਐਜੂਕੇਸ਼ਨ ਫੇਲ ਆ। ਮੈਂ ਗੌਰਮੈਂਟ ਕਾਲਜ ਹੁਸ਼ਿਆਰਪੁਰ ਚੱਲ ਜਾਂਦਾ, ਸਾਰੀ ਦੇਖ ਲਓ, ਕੋਈ ਉੱਥੇ ਕੰਟਰੈਕਟ ਤੇ ਆ ਸਾਰਾ, ਕੋਈ ਪਰਮਾਨੈਂਟ ਹੈ ਹੀ ਨਹੀਂ। ਤੇ ਸਾਡੇ ਫਿਰ ਗੱਲ ਨੂੰ ਵਧਾ ਕੇ ਵੱਧ ਦੱਸਿਆ ਜਾਂਦਾ। ਤੇ ਮੈਂ ਸਤਿਕਾਰ ਤੋਂ ਉਹਨਾਂ ਆਗੂਆਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਸ਼੍ਰੋਮਣੀ ਕਮੇਟੀ ਦੀ ਸੇਵਾ ਕੀਤੀ ਆ, ਸਾਰਾ ਕੁਝ ਤੁਹਾਡੇ ਹੁੰਦੇ ਵੀ ਹੋਇਆ। ਆਪਾਂ ਇੰਨਾ ਨਾ ਨਿੰਦੀਏ, ਧਾਮੀ ਦਾ ਮਾੜਾ ਹੋ ਸਕਦਾ, ਲਾ ਦਿਓ ਐਲੀਗੇਸ਼ਨ ਦੂਸ਼ਣ, ਕੋਈ ਗੱਲ ਨਹੀਂ। ਸੰਸਥਾ ਨੂੰ ਆਪਾਂ ਮਾੜਾ ਨਹੀਂ ਦੱਸੀਏ। ਅੱਜ ਸਿਰਫ ਇੱਕ ਸਾਡਾ ਪੋਲੀਟੈਕਨਿਕ ਕਾਲਜ ਬਾਬਾ ਬੰਦਾ ਸਿੰਘ ਬਹਾਦਰ, ਉਹਦੇ ਵਿੱਚ ਤਨਖਾਹਾਂ ਪੈਂਡਿੰਗ ਆ, ਉਹ ਵੀ ਅੱਜ ਅਸੀਂ ਫੈਸਲਾ ਕਰ ਲਿਆ ਆ ਕੱਲ੍ਹ ਪਹਿਲੇ ਮਹੀਨੇ ਦੀ, ਕਿਉਂਕਿ 15 ਲੱਖ ਪੇਮੈਂਟ ਉਹਨਾਂ ਦੀ ਮੰਥਲੀ ਆ, ਉਹ ਭੇਜ ਦਿੱਤੀ ਕੱਲ੍ਹ, ਪਰਸੋਂ ਭੇਜ ਦਿੱਤੀ ਆ। ਅੱਜ ਅਸੀਂ ਫੈਸਲਾ ਕੀਤਾ ਵੀ ਜਿਹੜਾ ਉਹਨਾਂ ਦਾ ਬਕਾਇਆ ਆ ਉਹ ਅਸੀਂ ਮਤਾ ਵੀ ਪਾਇਆ, ਉਹ ਵੀ ਅਸੀਂ ਕਰ ਦੇਣਾ। ਬਾਕੀ ਸਾਰੀਆਂ ਗੁਰੂ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਬਿਲਕੁਲ ਇਸ ਵੇਲੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਪੈਰਾਂ ਤੇ ਚੱਲ ਰਹੀ ਆ। ਬਾਕੀ ਸੰਸਥਾਵਾਂ ਪੈਰਾਂ ਤੇ ਚੱਲ ਰਹੀਆਂ, ਪਰ ਕਈ ਵਾਰੀ ਉਹ ਫਿਰ ਲੱਗਦਾ ਵੀ ਆਪਣੇ ਘੁਣ ਵਾਂਗੂ ਖਾਣ ਲੱਗ ਪੈਂਦੇ। ਮੈਨੂੰ ਕੋਈ ਦੇਖੋ, ਡੈਮੋਕ੍ਰੇਸੀ ਆ, ਹਰ ਇੱਕ ਨੂੰ ਅਧਿਕਾਰ ਆ, ਪਰ ਮੈਨੂੰ ਥੋੜ੍ਹਾ ਜਿਹਾ ਗਿਲਾ ਹੁੰਦਾ ਇਹਨਾਂ ਗੱਲਾਂ ਦਾ। ਤੇ ਭਈ ਜੇ ਕੋਈ ਹੈਗਾ ਕਨਫਿਊਜ਼ਨ, ਮੇਰੇ ਨਾਲ ਕਰ ਲਓ, ਸਕੱਤਰ ਸਾਡੇ ਬੈਠੇ ਸਾਰੇ, ਐਜੂਕੇਸ਼ਨ ਦਾ ਸਕੱਤਰ ਬੈਠਾ ਆ, ਐਗਜ਼ੈਕਟਿਵ ਸਾਰੀ ਬੈਠੀ ਆ, ਤੇ ਬੈਠ ਕੇ ਗੱਲ ਕਰ ਲਈ ਜਾਵੇ। ਟੈਲੀਫੋਨਾਂ ਤੇ ਅੱਜ ਕੱਲ੍ਹ ਸਾਰਾ ਕੁਝ ਹੀ ਹੋ ਜਾਂਦਾ ਹੈ।
ਪ੍ਰਧਾਨ ਜੀ, ਮੁਲਾਂਕਣ ਕਰਨ ਲੱਗਿਆ ਇਹਨਾਂ ਨੂੰ ਇਹ ਨਜ਼ਰ ਨਹੀਂ ਆਉਂਦਾ, ਜਿਨ੍ਹਾਂ ਨਾਲ ਗਲਵੱਕੜੀ ਪਾ ਕੇ ਬੈਠੇ ਦਿੱਲੀ ਕਮੇਟੀ ਨਾਲ, ਉਹ 400 ਕਰੋੜ ਦੀ ਕਰਜ਼ਾਈ ਹੋਈ ਫਿਰਦੀ ਹੈ ਐਜੂਕੇਸ਼ਨ ਦੇ ਮਾਮਲੇ 'ਚ।
ਦੇਖੋ, ਉਹਨਾਂ ਦੇ ਖਿਲਾਫ ਤਾਂ ਹਾਈ ਕੋਰਟ ਦਾ ਵਰਡਿਕਟ ਆ ਚੁੱਕਾ।
ਹਾਈ ਕੋਰਟ ਨੇ ਕਿਹਾ ਆ 215 ਕਰੋੜ ਤਾਂ ਉਦੋਂ ਹੀ ਸੀ। ਤੇ ਮੈਂ ਕਿਉਂਕਿ ਮੇਰਾ ਸੁਭਾਅ ਵੀ ਆ, ਮੈਂ ਕਿਸੇ ਨੂੰ ਨਿੰਦਦਾ ਨਹੀਂ, ਨਾ ਮੈਂ ਕੋਈ ਬਾਹਲੇ ਕਦੇ ਕਿਸੇ ਤੇ ਐਲੀਗੇਸ਼ਨ ਵੀ ਲਾਉਣਾ। ਮੈਂ ਕਹਿੰਦਾ ਆਪਣਾ ਆਚਰਨ ਸਾਫ਼ ਰੱਖੋ। ਚਲੋ, ਕਿਉਂਕਿ ਵੱਡੇ ਅਦਾਰੇ ਆ, ਕਈ ਵਾਰੀ ਕੋਈ ਕੁਤਾਹੀਆਂ ਰਹਿ ਜਾਂਦੀਆਂ, ਪਰ ਹਰਜਿੰਦਰ ਸਿੰਘ ਧਾਮੀ ਹਮੇਸ਼ਾ ਹੀ ਹੈਲਦੀ ਕ੍ਰਿਟਿਕ ਨੂੰ ਉਹਨੂੰ welcome ਕਰਦਾ, ਕਦੇ ਵੀ ਪਰਮੇਸ਼ਰ ਜਾਣੇ। ਮੇਰਾ ਸ਼ੁਰੂ ਤੋਂ ਸੁਭਾਅ ਇਦਾਂ ਦਾ ਰਿਹਾ। ਕ੍ਰਿਟਿਸਿਜ਼ਮ ਨਹੀਂ, ਦੇਖੋ ਕ੍ਰਿਟਿਕ ਤਾਂ ਕੋਈ ਵੀ ਕ੍ਰਿਟਿਕ ਤਾਂ ਤੁਹਾਨੂੰ ਤਾਂਹ ਨੂੰ ਚੁੱਕਦਾ, ਤੁਹਾਡੇ ਔਗੁਣ ਦੱਸਦਾ, ਪਰ ਉਹਨੂੰ ਆਪਾਂ ਡਿਸਕਸ਼ਨ ਦੇ ਤੌਰ ਤੇ ਲਾਈਏ, ਨਾ ਕਿ ਸਿਆਸੀ ਰੋਟੀਆਂ ਸੇਕੀਏ ਵੀ ਆਪਾਂ ਸੰਸਥਾ ਬਹੁਤ ਮਾੜੀ ਹੋ ਗਈ। ਸੰਸਥਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਆਪ ਚਲਾ ਰਹੇ ਆ। ਆ ਪਿਛਲੇ ਦਿਨ ਹੁਣ ਆਫਤ ਆਈ ਆ, ਸਾਰੇ ਬਾਰਡਰ ਏਰੀਏ ਦੇ ਗੁਰਦੁਆਰਾ ਸਾਹਿਬਾਨਾਂ ਨੂੰ ਹਦਾਇਤ ਕੀਤੀ ਭਈ ਕੋਈ ਆਵੇ, ਵਿਦਆਊਟ ਕਾਸਟ ਐਂਡ ਕਰੀਡ ਸਾਰਿਆਂ ਨੂੰ ਰੈਣ ਬਸੇਰਾ ਦੇਣਾ ਤੇ ਲੰਗਰ ਪਾਣੀ ਛਕਾਉਣਾ। ਤੇ ਅਸੀਂ ਸਕੂਲਾਂ ਕਾਲਜਾਂ ਦੀ ਵੀ ਕਹਿ ਦਿੱਤਾ ਸੀ ਭਈ ਭਾਈ ਜੇ ਕੋਈ ਸਕੂਲਾਂ ਕਾਲਜਾਂ ਦੇ ਵਿੱਚ ਛੁੱਟੀਆਂ ਹੁੰਦੀਆਂ ਤੇ ਜੇ ਕੋਈ ਉੱਥੇ ਆਉਂਦਾ ਰਹਿਣ ਨੂੰ, ਉਹਨਾਂ ਨੂੰ ਪ੍ਰੋਪਰ ਉੱਥੇ ਰਿਹਾਇਸ਼ ਦਿੱਤੀ ਜਾਵੇ।
ਪ੍ਰਧਾਨ ਜੀ, ਤੇ ਗਿਆਨੀ ਮੋਹਨ ਸਿੰਘ ਹੋਣਾਂ ਦੀ ਗੱਲ ਕੀਤੀ ਹੈ, ਬੜੇ ਸਤਿਕਾਰਯੋਗ ਰਹੇ ਨੇ, ਲੰਮਾ ਸਮਾਂ ਉਹਨਾਂ ਨੇ ਹੈੱਡ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੇਵਾ ਨਿਭਾਈ ਹੈ। ਉਹਨਾਂ ਆਪਣੇ ਹੈੱਡ ਗ੍ਰੰਥੀ ਹੁੰਦਿਆਂ ਕਦੀ ਵੀ ਵਿਦੇਸ਼ੀ ਦੌਰਾ ਨਹੀਂ ਕੀਤਾ। ਜਦੋਂ ਅਖੀਰ ਤੇ ਵੀ ਬੱਚਿਆਂ ਦੇ ਨਾਲ ਜਾਣ ਲੱਗਿਆ ਸੀ, ਉਹ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੋਂ ਵਿਛੋੜਾ ਪਾਉਣ ਦੇ ਲਈ ਇੱਕ ਉਹਨਾਂ ਦੇ ਹੰਝੂ ਜਿਹੜੇ ਭਾਵੁਕ ਹੋ ਕੇ ਨਿਕਲ ਆਏ ਸੀ। ਪਰ ਜਿਹੜੇ ਆਪਣੇ ਅੱਜ ਕੱਲ੍ਹ ਦੇ ਹੈੱਡ ਗ੍ਰੰਥੀ ਨੇ, ਨਾ ਉਹ ਰਹਿਰਾਸ ਸਾਹਿਬ ਦਾ ਪਾਠ ਕਰਦੇ ਨੇ, ਨਾ ਹੁਕਮਨਾਮੇ ਲੈਂਦੇ ਨੇ, ਸਿਰਫ ਉਹਨਾਂ ਨੂੰ ਹੁਣ ਲੋਕ NRI head ਗ੍ਰੰਥੀ ਕਹਿਣ ਲੱਗ ਪਏ ਨੇ।
ਨਹੀਂ, ਦੇਖੋ, ਬੇਨਤੀ ਇਹ ਆ, ਇਦਾਂ ਨਹੀਂ ਹੈਗਾ ਕਿਉਂਕਿ ਪ੍ਰਬੰਧ ਦਾ ਸਵਾਲ ਆ।
ਕੀ ਕਹਿਣਾ ਚਾਹੁੰਦੇ ਹੋ?
ਗਿਆਨੀ ਮੋਹਨ ਸਿੰਘ ਹੋਣਾਂ ਨੂੰ ਨਮਸਕਾਰ ਆ, ਸਤਿਕਾਰ ਤੇ ਆ, ਮੈਨੂੰ ਵੀ ਟੈਲੀਫੋਨ ਕਰ ਲੈਂਦੇ ਸੀ ਗਾਹੇ ਬਗਾਹੇ, ਤੇ ਸੱਚਮੁੱਚ ਜਦੋਂ ਜਾਣਾ ਸੀ ਉਦੋਂ ਵੀ ਉਹਨਾਂ ਦੀ ਇਹ ਹਾਲਤ ਸੀ ਫਿਰ ਮੈਂ ਜਾਣਾ ਨਹੀਂ। ਬਾਕੀ ਕਿਉਂਕਿ ਕਈ ਵਾਰੀ ਸਮੇਂ ਦੀ ਲੋੜ ਬਣ ਜਾਂਦੀ ਆ। ਗਿਆਨੀ ਮੋਹਨ ਸਿੰਘ ਹੋਣੀਂ ਲੰਬਾ ਅਰਸਾ ਕੀਤੀ, ਬੇਟਾ ਬਾਅਦ ਚ ਕੈਨੇਡਾ ਗਿਆ। ਬਾਕੀਆਂ ਦੇ ਜਿੰਨੇ ਗ੍ਰੰਥੀ ਸਾਹਿਬਾਨ, ਉਹਨਾਂ ਦੇ ਵੀ ਕਿਸੇ ਦੇ ਬੱਚੇ ਆ, ਕਿਸੇ ਸਾਡੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਦੇ ਬੱਚੇ ਆ। ਪਰ ਜਿਹੜਾ ਹੈਗਾ ਤੁਸੀਂ ਕਹਿੰਦੇ 100 ਦਾ ਦੂਜਾ ਤੀਜਾ, ਉਹ ਕੋਈ ਇਦਾਂ ਦੀ ਗੱਲ ਨਹੀਂ। ਉਹ ਸਾਰਿਆਂ ਨੂੰ ਸਾਰਾ ਕੁਝ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਬਖਸ਼ੇ, ਪਰ ਕਈ ਵਾਰੀ ਪ੍ਰਬੰਧਕੀ ਤੌਰ ਦੇ ਉੱਤੇ ਉਹ ਡਿਊਟੀਆਂ ਹੀ ਉਸ ਹਿਸਾਬ ਦੇ ਨਾਲ ਲੱਗ ਜਾਂਦੀਆਂ ਜਿਹੜੀਆਂ ਵੀ ਸਮੇਂ-ਸਮੇਂ ਅਨੁਕੂਲ ਤੇ, ਪਰ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ। ਇਹਦੇ ਲਈ ਅਸੀਂ ਪਿੱਛੇ ਜਿਹੜੇ ਸਾਡੇ ਕੀਰਤਨੀਏ ਸਿੰਘ ਆ ਜਾਂ ਸਾਡੇ ਐਜੂਕੇਸ਼ਨ ਵਾਲੇ ਆ, ਉਹਨਾਂ ਲਈ ਵੀ ਅਸੀਂ ਥੋੜ੍ਹੇ ਨਿਯਮ ਬਣਾਏ ਸੀ ਤੇ ਹੁਣ ਸਿੰਘ ਸਾਹਿਬਾਂ ਨਾਲ ਵੀ ਬੈਠ ਕੇ ਮੈਂ 4-5 ਦਿਨ ਪਹਿਲਾਂ ਮੀਟਿੰਗ ਕੀਤੀ ਸੀ, ਕਰਾਂਗੇ ਉਹ ਵੀ ਕੁਛ।